ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਬਾਰੇ। ਜੀ ਹਾਂ, ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਉਹਨਾਂ ਦੇ ਉੱਤੇ ਦਰਜ ਕੀਤਾ ਗਿਆ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਰੇਡ ਵੀ ਕੀਤੀ ਗਈ ਸੀ। ਤਾਂ ਨਾਭਾ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਅੱਜ ਉਹਨਾਂ ਦੀ ਜ਼ਮਾਨਤ ਦੇ ਉੱਤੇ ਸੁਣਵਾਈ ਹੋਣੀ ਸੀ। ਤੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸੁਣਵਾਈ ਹੈ ਜਿਹੜੀ ਉਹ ਮੁਲਤਵੀ ਹੋ ਗਈ ਹੈ। ਤਾਂ ਦੋ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਤੇ ਭੇਜਿਆ ਗਿਆ ਸੀ, ਉਸ ਸਮਾਂ ਵਧਾ ਕੇ ਚੌਦਾਂ ਅਗਸਤ ਤੱਕ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia, ਜੋ ਕਿ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਤੇ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਉਹਨਾਂ ਦੇ ਉੱਤੇ ਅੱਜ ਜ਼ਮਾਨਤ ਤੇ ਸੁਣਵਾਈ ਕੀਤੀ ਜਾਣੀ ਸੀ, ਪਰ ਦੱਸੇ ਕਿ ਸੁਣਵਾਈ ਹੈ ਜਿਹੜੀ ਉਹ ਮੁਲਤਵੀ ਹੋ ਗਈ ਹੈ, ਟਲ ਗਈ ਹੈ। ਤਾਂ ਜਿਸ ਦੇ ਚਲਦਿਆਂ ਨਿਆਂਇਕ ਹਿਰਾਸਤ ਤੇ ਜਿੱਥੇ ਉਹਨਾਂ ਨੂੰ ਦੋ ਤਰੀਕ ਤੱਕ ਭੇਜਿਆ ਗਿਆ ਸੀ, ਯਾਨੀ ਕਿ ਦੋ ਅਗਸਤ ਤੱਕ ਭੇਜਿਆ ਗਿਆ ਸੀ, ਤਾਂ ਹੁਣ ਉਹ ਟਲ ਕੇ ਹੈ ਜਿਹੜਾ ਚੌਦਾਂ ਅਗਸਤ ਤੱਕ ਹੋ ਗਿਆ, ਯਾਨੀ ਕਿ ਚੌਦਾਂ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਜਾਏਗਾ। ਅਹਿਮ ਜਾਣਕਾਰੀ Bikram Singh Majithia ਵਾਲੀ। ਮਜੀਠੀਆ ਦੀ ਜ਼ਮਾਨਤ ਤੇ ਅੱਜ ਸੁਣਵਾਈ ਹੋਣੀ ਸੀ, ਜੋ ਕਿ ਮੁਲਤਵੀ ਹੋ ਗਈ ਹੈ, ਟਲ ਗਈ ਹੈ। ਹੁਣ ਛੇ ਅਗਸਤ ਨੂੰ ਨਵੇਂ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਜ਼ਰੂਰ ਹੋਏਗੀ। ਦੋ ਅਗਸਤ ਨੂੰ ਮਜੀਠੀਆ ਦੀ ਨਿਆਂਇਕ ਹਿਰਾਸਤ 'ਚ ਚੌਦਾਂ ਅਗਸਤ ਤੱਕ ਦਾ ਵਾਧਾ ਕੀਤਾ ਗਿਆ। ਤਾਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ Bikram Singh Majithia. ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਬਾਰੇ। ਜੀ ਹਾਂ, ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਉਹਨਾਂ ਦੇ ਉੱਤੇ ਦਰਜ ਕੀਤਾ ਗਿਆ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਰੇਡ ਵੀ ਕੀਤੀ ਗਈ ਸੀ। ਤਾਂ ਨਾਭਾ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਅੱਜ ਉਹਨਾਂ ਦੀ ਜ਼ਮਾਨਤ ਦੇ ਉੱਤੇ ਸੁਣਵਾਈ ਹੋਣੀ ਸੀ। ਤੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸੁਣਵਾਈ ਹੈ ਜਿਹੜੀ ਉਹ ਮੁਲਤਵੀ ਹੋ ਗਈ ਹੈ। ਤਾਂ ਦੋ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਤੇ ਭੇਜਿਆ ਗਿਆ ਸੀ, ਉਸ ਸਮਾਂ ਵਧਾ ਕੇ ਚੌਦਾਂ ਅਗਸਤ ਤੱਕ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia, ਜੋ ਕਿ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਤੇ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਉਹਨਾਂ ਦੇ ਉੱਤੇ ਅੱਜ ਜ਼ਮਾਨਤ ਤੇ ਸੁਣਵਾਈ ਕੀਤੀ ਜਾਣੀ ਸੀ, ਪਰ ਦੱਸੇ ਕਿ ਸੁਣਵਾਈ ਹੈ ਜਿਹੜੀ ਉਹ ਮੁਲਤਵੀ ਹੋ ਗਈ ਹੈ, ਟਲ ਗਈ ਹੈ। ਤਾਂ ਜਿਸ ਦੇ ਚਲਦਿਆਂ ਨਿਆਂਇਕ ਹਿਰਾਸਤ ਤੇ ਜਿੱਥੇ ਉਹਨਾਂ ਨੂੰ ਦੋ ਤਰੀਕ ਤੱਕ ਭੇਜਿਆ ਗਿਆ ਸੀ, ਯਾਨੀ ਕਿ ਦੋ ਅਗਸਤ ਤੱਕ ਭੇਜਿਆ ਗਿਆ ਸੀ, ਤਾਂ ਹੁਣ ਉਹ ਟਲ ਕੇ ਹੈ ਜਿਹੜਾ ਚੌਦਾਂ ਅਗਸਤ ਤੱਕ ਹੋ ਗਿਆ, ਯਾਨੀ ਕਿ ਚੌਦਾਂ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਜਾਏਗਾ। ਅਹਿਮ ਜਾਣਕਾਰੀ Bikram Singh Majithia ਵਾਲੀ। ਮਜੀਠੀਆ ਦੀ ਜ਼ਮਾਨਤ ਤੇ ਅੱਜ ਸੁਣਵਾਈ ਹੋਣੀ ਸੀ, ਜੋ ਕਿ ਮੁਲਤਵੀ ਹੋ ਗਈ ਹੈ, ਟਲ ਗਈ ਹੈ। ਹੁਣ ਛੇ ਅਗਸਤ ਨੂੰ ਨਵੇਂ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਜ਼ਰੂਰ ਹੋਏਗੀ। ਦੋ ਅਗਸਤ ਨੂੰ ਮਜੀਠੀਆ ਦੀ ਨਿਆਂਇਕ ਹਿਰਾਸਤ 'ਚ ਚੌਦਾਂ ਅਗਸਤ ਤੱਕ ਦਾ ਵਾਧਾ ਕੀਤਾ ਗਿਆ। ਤਾਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ Bikram Singh Majithia. ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਬਾਰੇ। ਜੀ ਹਾਂ, ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਉਹਨਾਂ ਦੇ ਉੱਤੇ ਦਰਜ ਕੀਤਾ ਗਿਆ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਰੇਡ ਵੀ ਕੀਤੀ ਗਈ ਸੀ। ਤਾਂ ਨਾਭਾ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਅੱਜ ਉਹਨਾਂ ਦੀ ਜ਼ਮਾਨਤ ਦੇ ਉੱਤੇ ਸੁਣਵਾਈ ਹੋਣੀ ਸੀ। ਤੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸੁਣਵਾਈ ਹੈ ਜਿਹੜੀ ਉਹ ਮੁਲਤਵੀ ਹੋ ਗਈ ਹੈ। ਤਾਂ ਦੋ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਤੇ ਭੇਜਿਆ ਗਿਆ ਸੀ, ਉਸ ਸਮਾਂ ਵਧਾ ਕੇ ਚੌਦਾਂ ਅਗਸਤ ਤੱਕ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਜੋ ਕਿ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਤੇ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ, ਉਹਨਾਂ ਦੇ ਉੱਤੇ ਅੱਜ ਜ਼ਮਾਨਤ ਤੇ ਸੁਣਵਾਈ ਕੀਤੀ ਜਾਣੀ ਸੀ, ਪਰ ਦੱਸੇ ਕਿ ਸੁਣਵਾਈ ਹੈ ਜਿਹੜੀ ਉਹ ਮੁਲਤਵੀ ਹੋ ਗਈ ਹੈ, ਟਲ ਗਈ ਹੈ। ਤਾਂ ਜਿਸ ਦੇ ਚਲਦਿਆਂ ਨਿਆਂਇਕ ਹਿਰਾਸਤ ਤੇ ਜਿੱਥੇ ਉਹਨਾਂ ਨੂੰ ਦੋ ਤਰੀਕ ਤੱਕ ਭੇਜਿਆ ਗਿਆ ਸੀ, ਯਾਨੀ ਕਿ ਦੋ ਅਗਸਤ ਤੱਕ ਭੇਜਿਆ ਗਿਆ ਸੀ, ਤਾਂ ਹੁਣ ਉਹ ਟਲ ਕੇ ਹੈ ਜਿਹੜਾ ਚੌਦਾਂ ਅਗਸਤ ਤੱਕ ਹੋ ਗਿਆ, ਯਾਨੀ ਕਿ ਚੌਦਾਂ ਅਗਸਤ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਜਾਏਗਾ। ਅਹਿਮ ਜਾਣਕਾਰੀ Bikram ਸਿੰਘ Majithia ਵਾਲੀ। ਮਜੀਠੀਆ ਦੀ ਜ਼ਮਾਨਤ ਤੇ ਅੱਜ ਸੁਣਵਾਈ ਹੋਣੀ ਸੀ, ਜੋ ਕਿ ਮੁਲਤਵੀ ਹੋ ਗਈ ਹੈ, ਟਲ ਗਈ ਹੈ। ਹੁਣ ਛੇ ਅਗਸਤ ਨੂੰ ਨਵੇਂ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਜ਼ਰੂਰ ਹੋਏਗੀ। ਦੋ ਅਗਸਤ ਨੂੰ ਮਜੀਠੀਆ ਦੀ ਨਿਆਂਇਕ ਹਿਰਾਸਤ 'ਚ ਚੌਦਾਂ ਅਗਸਤ ਤੱਕ ਦਾ ਵਾਧਾ ਕੀਤਾ ਗਿਆ। ਤਾਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ ਬਿਕਰਮ ਸਿੰਘ ਮਜੀਠੀਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ।